ਜੀ ਸਿੱਖ arts ਤੇ ਫਿਲਮ ਫ਼ੈਸਟੀਵਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਹੁਤ ਸਾਰੀਆਂ ਫਿਲਮਾਂ ਦਿਖਾਈਆਂ ਜਾਣਗੀਆਂ, ਬਹੁਤ ਸਾਰੀਆਂ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ ਨੇ। ਤੁਸੀਂ ਆਹ ਜਿਹੜਾ ਨਜ਼ਾਰਾ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸਟਾਰਟਿੰਗ ਦਾ ਇਹ ਦੌਰ ਆ। ਥੱਕੇ ਤਾਂ ਨਹੀਂ ਸਵੇਰ ਦੇ?
ਨਹੀਂ ਜੀ, ਹਜੇ ਤੇ ਜੋਸ਼ ਵੱਧ ਰਿਹਾ। ਇਹ ਜਿੰਨਾ ਜਿੰਨਾ ਕੁ ਲੋਕ ਆ ਗਏ ਨੇ ਜੀ, ਮੈਨੂੰ ਲੱਗਦਾ ਹਾਲ ਫੁੱਲ ਚੱਲ ਰਿਹਾ ਸਵੇਰ ਦਾ। ਇੰਨੀ ਦੇਰ ਇੰਨੇ ਲੋਕਾਂ ਦਾ ਜੁੜੇ ਰਹਿਣਾ ਪ੍ਰੋਗਰਾਮ ਦੇ ਨਾਲ ਇੱਕ ਬਹੁਤ ਮੁਸ਼ਕਿਲ ਕੰਮ ਹੈ, ਬਟ ਇਹ ਲੋਕਾਂ ਦਾ ਪਿਆਰ ਹੈ।
ਜਦ ਮੈਨੂੰ ਪਤਾ ਚੱਲਿਆ ਕਿ ਇਹ ਸੰਸਥਾ ਇਹੋ ਜਿਹਾ ਕੰਮ ਕਰ ਰਹੀ ਹੈ, ਲਾਈਕ ਅੱਜ ਤੁਸੀਂ ਦੇਖਿਓ ਤੇ ਕੋਈ ਵੀ, like, nobody wants to give, everybody wants to take. So like ਇਹ ਥਾਟ ਮੈਨੂੰ ਕਾਫੀ ਚੰਗਾ ਲੱਗਿਆ। So I thought, like, why not to make a film for the audience, by the audience.
ਇੱਕ ਵਰਲਡ ਪ੍ਰੀਮੀਅਰ ਚੱਲ ਰਿਹਾ, ਇੱਕ ਸਵੇਰੇ ਸਾਕਾ ਸਰਹੰਦ ਦ ਮਾਰਟਰਡਮ ਆਫ ਯੰਗਰ ਸਾਹਿਬਜ਼ਾਦੇ, ਜਿਹੜੇ ਕਿ ਐਨੀਮੇਸ਼ਨ ਫਿਲਮ ਹੈਗੀ ਹੈ, ਉਹਦਾ ਵਰਲਡ ਪ੍ਰੀਮੀਅਰ ਹੋ ਕੇ ਹਟਿਆ ਤੇ ਮੈਨੂੰ ਲੱਗਦਾ ਹੈ ਕਿ ਉਸ ਤੋਂ ਜ਼ਿਆਦਾ ਇਮੋਸ਼ਨਲ ਪ੍ਰੀਮੀਅਰ ਮੈਂ ਨਹੀਂ ਦੇਖਿਆ। ਸਾਰੇ ਲੋਕਾਂ ਦੀ ਅੱਖਾਂ ਦੇ ਵਿੱਚ ਨਮੀ ਸੀਗੀ।
ਹਰੀ ਸਿੰਘ ਨਲਵਾ ਦੀ ਗੱਲ ਕਰੀਏ, ਸੋ ਸਾਰੀਆਂ ਕਿਤਾਬਾਂ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ, history ਨਾਲ ਜੁੜੀਆਂ ਹੋਈਆਂ ਤੁਸੀਂ ਇੱਥੇ ਦੇਖ ਸਕਦੇ ਹੋ। ਬਾਕੀ ਜੀ ਅਸੀਂ ਹੌਲੀ ਹੌਲੀ ਅੰਦਰ ਵੀ ਜਾਵਾਂਗੇ ਐਂਡ ਤੁਸੀਂ ਦੇਖੋਗੇ ਕਿ ਇੱਥੇ ਐਗਜ਼ੀਬਿਸ਼ਨਸ ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਬਹੁਤ ਖਾਸ ਨੇ ਐਂਡ ਸਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ RozanaSpokesman ਤੇ ਸਵਾਗਤ ਕਰਦੀ ਹਾਂ। ਫਿਲਮਾਂ ਦੇਖਣੀਆਂ ਸਾਰਿਆਂ ਨੂੰ ਚੰਗੀਆਂ ਲੱਗਦੀਆਂ ਨੇ ਤੇ ਜਦੋਂ ਪ੍ਰੇਜ਼ ਹੁੰਦੀ ਆ ਉਦੋਂ ਹੋਰ ਵੀ ਚੰਗਾ ਲੱਗਦਾ ਤੇ ਸਾਨੂੰ ਲੱਗਦਾ ਸੀ ਬਹੁਤ ਸੋਹਣੀ ਫਿਲਮ ਦੇਖ ਕੇ ਆਏ ਹਾਂ ਤੇ ਬਾਹਰ ਨਿਕਲੇ ਥੀਏਟਰ ਤੋਂ, ਹੈ ਨਾ ਜੀ। ਸੋ ਅੱਜ ਜੀ ਸਿੱਖ arts ਤੇ ਫਿਲਮ ਫ਼ੈਸਟੀਵਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਹੁਤ ਸਾਰੀਆਂ ਫਿਲਮਾਂ ਦਿਖਾਈਆਂ ਜਾਣਗੀਆਂ, ਬਹੁਤ ਸਾਰੀਆਂ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ ਨੇ। ਤੁਸੀਂ ਆਹ ਜਿਹੜਾ ਨਜ਼ਾਰਾ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸਟਾਰਟਿੰਗ ਦਾ ਇਹ ਦੌਰ ਆ। ਉਸ ਤੋਂ ਬਾਅਦ ਬਹੁਤ ਪਿਆਰੀਆਂ ਪਿਆਰੀਆਂ ਪੇਂਟਿੰਗਸ ਨੇ ਐਂਡ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ ਨੇ। ਚਾਹੇ ਆਪਾਂ ਗੱਲ ਕਰੀਏ ਜੀ ਫ੍ਰੀ ਲਿਟਰੇਚਰ ਦੀ ਗੱਲ ਕਰੀਏ, ਕਿਤਾਬਾਂ ਦੀ ਗੱਲ ਕਰੀਏ, ਇੱਥੇ ਕਿਤਾਬਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਨੇ ਜੋ ਖਰੀਦਣੀਆਂ, ਜੋ ਲੈਣਾ ਚਾਹੁੰਦੇ ਆ, ਕਿਤਾਬਾਂ ਲੈ ਸਕਦੇ ਆ। ਚਾਹੇ ਰੁੱਖ 'ਤੇ ਗੱਲ ਕਰੀਏ ਜਾਂ ਕੁਝ ਕੁ ਛਾਵਾਂ ਰੱਖਿਓ ਉਹਨਾਂ ਦੀ ਗੱਲ ਕਰੀਏ ਐਂਡ ਬਹੁਤ ਸਾਰੀਆਂ ਹੋਰ ਐਗਜ਼ੀਬਿਸ਼ਨਸ ਨੇ ਜਿੱਧਰ ਲੱਗੀਆਂ ਹੋਈਆਂ ਐਂਡ ਪੇਂਟਿੰਗਸ ਵੀ ਬਹੁਤ ਸਾਰੀਆਂ ਨੇ, ਸਿੱਖ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਆ। ਸੋ ਕਿਤਾਬਾਂ ਬਹੁਤ ਪਿਆਰੀਆਂ ਨੇ, ਜਿਨ੍ਹਾਂ ਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਆ ਸੋ ਉਹ ਕਿਤਾਬਾਂ ਲੈ ਸਕਦੇ ਨੇ। ਚਾਹੇ ਗੱਲ ਕਰੀਏ ਜਸਵੰਤ ਸਿੰਘ ਖਾਲੜਾ ਜੀ ਦੀ, ਚਾਹੇ ਗੱਲ ਕਰੀਏ ਸਿੱਖਾਂ ਦੀ, ਸਰਦਾਰ ਹਰੀ ਸਿੰਘ ਨਲਵਾ ਦੀ ਗੱਲ ਕਰੀਏ, ਸੋ ਸਾਰੀਆਂ ਕਿਤਾਬਾਂ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ, history ਨਾਲ ਜੁੜੀਆਂ ਹੋਈਆਂ ਤੁਸੀਂ ਇੱਥੇ ਦੇਖ ਸਕਦੇ ਹੋ। ਬਾਕੀ ਜੀ ਅਸੀਂ ਹੌਲੀ ਹੌਲੀ ਅੰਦਰ ਵੀ ਜਾਵਾਂਗੇ ਐਂਡ ਤੁਸੀਂ ਦੇਖੋਗੇ ਕਿ ਇੱਥੇ ਐਗਜ਼ੀਬਿਸ਼ਨਸ ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਬਹੁਤ ਖਾਸ ਨੇ ਐਂਡ ਸਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀਆਂ, something different over here. ਸੋ ਜੇਕਰ ਮੈਂ ਐਗਜ਼ੀਬਿਸ਼ਨ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲੀ ਐਗਜ਼ੀਬਿਸ਼ਨ ਇਹ ਆਉਂਦੀ ਆ। ਸੋ ਸਰ ਹੁਣੀ ਇੱਥੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸੋ ਮੁਬਾਰਕਾਂ ਫਿਲਮ ਫ਼ੈਸਟੀਵਲ ਦੀਆਂ ਪਹਿਲਾਂ ਤਾਂ ਤੁਹਾਨੂੰ ਜੀ।
ਸਾਰਿਆਂ ਨੂੰ ਜੀ, ਸਾਰਿਆਂ ਨੂੰ ਵਧਾਈਆਂ ਜੀ।
ਜੀ, ਸੋ ਸਾਨੂੰ ਦੱਸੋ ਕਿ ਇਹ ਐਗਜ਼ੀਬਿਸ਼ਨ ਕਿਸ ਤਰੀਕੇ ਦੀ ਹੈ, ਕਿਵੇਂ ਲੱਗੀ ਹੋਈ ਆ, ਦੱਸੋ ਥੋੜ੍ਹਾ ਜਿਹਾ।
ਬੇਸਿਕਲੀ ਮੇਰਾ ਨਾਮ ਵਿਨੋਦ ਸ਼ਰਮਾ ਹੈਗੇ, ਸਾਡੇ ਟੀਮ ਮੈਂਬਰ ਨੇ ਯੋਗੇਸ਼ ਜੀ, ਅੰਸ਼ ਜੀ ਤੇ ਰਾਮਸ਼ਰਨ ਜੀ। ਅਸੀਂ ਮਾਸਟਰ ਟਰਸਟ ਕੰਪਨੀ ਵੱਲੋਂ ਇੱਥੇ ਆਪਣੀ ਇਸ ਇਵੈਂਟ ਨੂੰ ਪਾਰਟਿਸਪੇਸ਼ਨ ਦੇ ਰਹੇ ਹਾਂ। ਬੇਸਿਕਲੀ ਅਸੀਂ ਵੈਲਥ ਮੈਨੇਜਮੈਂਟ ਦੇ ਵਿੱਚ ਡੀਲ ਕਰਦੇ ਨੇ ਔਰ ਅਸੀਂ ਲੋਕਾਂ ਨੂੰ ਹੈਲਪ ਕਰਦੇ ਹਾਂ ਉਹਨਾਂ ਦੀ ਇਨਵੈਸਟਮੈਂਟ ਦੇ ਵਿੱਚ ਔਰ ਉਹਨਾਂ ਦੇ ਆਲਰੇਡੀ ਪੋਰਟਫੋਲੀਓ ਨੂੰ ਰੀਬੈਲੈਂਸਿੰਗ ਕਰਨਾ ਔਰ ਰਿਲੇਟਡ ਜਿਹੜੀ ਵੀ ਇਸ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਦੇ ਰਿਲੇਟਡ ਜਿਹੜੀ ਭ੍ਰਾਂਤੀਆਂ ਹੈ, ਉਹਨਾਂ ਨੂੰ ਦੂਰ ਕਰਕੇ ਲੋਕਾਂ ਨੂੰ ਫਾਈਨੈਂਸ਼ੀਅਲ ਦੀ ਅਵੇਅਰਨੈਸ ਦੇਣਾ। ਤੇ ਇਹ ਸਾਡਾ ਮੇਨ ਮੋਟਿਵ ਹੈ, ਸਾਡਾ ਸੋਸ਼ਲ ਕਾਜ਼ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਨੇ ਔਰ ਜਿਹੜੇ ਵੀ ਮਾਰਕੀਟ ਦੇ ਵਿੱਚ ਬੈਸਟ ਇੰਸਟਰੂਮੈਂਟ ਅਵੇਲੇਬਲ ਨੇ, ਕਿਉਂਕਿ ਮਾਰਕੀਟ 'ਚ ਤੁਹਾਨੂੰ ਪਤਾ ਹੀ ਹੈ ਫਾਈਨੈਂਸ਼ੀਅਲ ਫਰਾਡ ਵੀ ਬਹੁਤ ਜ਼ਿਆਦਾ ਹੁੰਦੇ ਨੇ, ਤੇ ਉਹਨਾਂ ਤੋਂ ਵੀ ਲੋਕਾਂ ਨੂੰ ਅਵੇਅਰ ਕਰਨਾ ਕਿ ਕਿਵੇਂ ਕਿਵੇਂ, ਕਿਹੜੇ ਕਿਹੜੇ ਜਿਹੜੇ ਬੈਸਟ ਜਿਹੜੇ ਸੁਟੇਬਲ ਇੰਸਟਰੂਮੈਂਟ ਹੈਗੇ, ਸੁਟੇਬਲ ਜਿਹੜੇ ਤੁਸੀਂ ਪ੍ਰੋਡਕਟ ਦੀ ਗੱਲ ਕਰ ਸਕਦੇ ਹੋ ਜਿਹੜੇ, ਕਿਉਂਕਿ ਤੁਹਾਨੂੰ ਪਤਾ ਹੈ ਸਾਡੀ ਰੈਗੂਲੇਟਿੰਗ ਅਥਾਰਟੀ ਸੈਬੀ ਜਿਹੜੀ ਹੈ, ਸੈਬੀ ਦੀ ਗਾਈਡਲਾਈਨ ਦੇ ਅਕੋਰਡਿੰਗਲੀ ਜਿਹੜੇ ਜਿਹੜੇ ਵੀ ਕੰਪਲਾਇੰਟ ਬਿਜ਼ਨਸ ਜਾਂ ਕੰਪਲਾਇੰਟ ਪ੍ਰੋਡਕਟ ਹੈਗੇ, ਉਹੀ ਲੋਕਾਂ ਨੂੰ ਅਸੀਂ ਸ਼ੋਕੇਸ ਕਰਦੇ ਨੇ। ਤੇ ਇਹਦੇ ਵਿੱਚ ਆਪਾਂ ਆਪਣੇ ਕਸਟਮਰਸ ਨੂੰ ਜਾਂ ਜਿੰਨੇ ਵੀ ਅੱਜ ਪਬਲਿਕ ਆਈ ਹੈ, ਇੱਥੇ ਲੋਕ ਆਏ ਹੈ, ਉਹਨਾਂ ਨੂੰ ਸਾਰਿਆਂ ਨੂੰ ਅਵੇਅਰ ਕਰਨ ਦੇ ਵਿੱਚ ਹੈਲਪ ਕਰ ਰਹੇ ਹਾਂ ਜੀ।
Okay, nice, thank you so much and good work, sir. Thank you so much ਜੀ। Thank you ਜੀ, thank you so much. So ਜੀ ਗੱਲ ਕਰੀਏ ਆਪਾਂ ਬਾਕੀ ਇੱਧਰ ਦੀ, ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ ਜਿਹੜੀਆਂ ਬਹੁਤ ਐਂਟੀਕ ਨੇ। ਸੋ ਇੱਥੇ ਸਪੈਸ਼ਲੀ ਲਿਖਿਆ ਵੀ ਹੋਇਆ ਹੈ, "ਪਲੀਜ਼ don't touch." ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਫਲੈਕਸੀਬਲ ਸਟੋਨਸ ਨੇ, ਜਿਹਨਾਂ ਨੂੰ ਆਪਾਂ ਲਚਕੀਲੇ ਪੱਥਰ ਕਹਿੰਦੇ ਆ। ਦੁਨੀਆ ਦਾ ਸਭ ਤੋਂ ਛੋਟਾ ਕੈਮਰਾ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਇੱਥੇ salt set of Patiala made in England, ਉਹ ਵੀ ਤੁਸੀਂ ਦੇਖ ਸਕਦੇ ਹੋ ਜੀ। ਆਪਾਂ ਇਹਨਾਂ ਨੂੰ ਟੱਚ ਨਹੀਂ ਕਰਾਂਗੇ ਕਿਉਂਕਿ ਸਪੈਸ਼ਲ ਲਿਖਿਆ ਹੋਇਆ। ਸੋ ਸੁਰਮੇ ਦਾਨੀਆਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਨੇ। ਸੋ ਇੱਥੇ ਗੋਲੀ ਸਿੱਕਾ ਵੀ ਆ। ਸੋ ਬਹੁਤ ਕਹਿੰਦੇ ਆ ਨਾ ਕਿ ਪੁਰਾਤਨ ਚੀਜ਼ਾਂ ਨੇ ਜਿਹੜੀਆਂ ਬੜੀਆਂ ਐਂਟੀਕ ਨੇ। ਸੋ ਆ ਜਿਹੜੀਆਂ ਤਲਵਾਰਾਂ ਤੁਸੀਂ ਦੇਖ ਸਕਦੇ ਹੋ, ਬੜੀਆਂ ਡਿਫਰੈਂਟ ਨੇ। ਸੋ ਅਲੱਗ-ਅਲੱਗ ਵੈਰਾਈਟੀਜ਼ ਕਹਿ ਸਕਦੇ ਹਾਂ ਆਪਾਂ, ਜਿਵੇਂ ਹੁਣ ਆਪ ਅੱਜ ਕੱਲ੍ਹ ਦੀ ਲੈਂਗੁਏਜ ਦੇ ਅਕੋਰਡਿੰਗ ਕਹੀਏ। ਸੋ ਉਸ ਤੋਂ ਬਾਅਦ ਇੱਧਰ ਗੱਲ ਆ ਜਾਂਦੀ ਹੈ ਸਰੰਗੀ ਦੀ, ਤਬਲੇ ਦੀ, ਸਿਤਾਰ ਦੀ, ਦਿਲਰੁਬਾ ਦੀ। ਸੋ ਇਹ ਵੀ ਤਰ੍ਹਾਂ ਤਰ੍ਹਾਂ ਦੇ ਨੇ। ਮੈਨੂੰ ਲੱਗਦਾ ਅੱਜ ਕੱਲ੍ਹ ਤਾਂ ਸਿਰਫ ਸਾਨੂੰ ਇਹੀ ਪਤਾ ਕਿ ਗਿਟਾਰ ਨੇ, ਬਟ ਇੱਥੇ ਬਹੁਤ ਤਰ੍ਹਾਂ ਦੇ ਸਿਤਾਰ, ਜੋੜੀ ਤਬਲਾ ਜਾਂ ਰਬਾਬ ਦੀ ਗੱਲ ਕੀਤੀ ਗਈ। ਉਸ ਤੋਂ ਬਾਅਦ ਮੈਂ ਗੱਲ ਕਰਾਂਗੀ ਕਿ ਉਹ ਸਾਹਮਣੇ ਪਤੰਗ ਲੱਗੇ ਹੋਏ ਨੇ ਜਿਹੜੇ ਕਿ ਬਹੁਤ ਹੀ ਸੋਹਣੇ ਲੱਗ ਰਹੇ ਨੇ। ਜੇਕਰ ਗੱਲ ਕਰੀਏ ਡੈਕੋਰੇਸ਼ਨ ਦੀ, ਤਾਂ ਬਹੁਤ ਪਿਆਰੀ ਕੀਤੀ ਹੋਈ ਡੈਕੋਰੇਸ਼ਨ। ਸੋ ਐਂਟਰੀ ਹੁੰਦੇ ਹੀ ਇੱਕ ਅਲੱਗ ਨਜ਼ਾਰਾ ਦੇਖਣ ਨੂੰ ਮਿਲਦਾ ਆ। ਸੋ ਹੈਪੀ ਟੀਚਰਸ ਡੇ ਲਿਖਿਆ ਹੋਇਆ, "Smoking is a slow and sure process leading to death." ਸੋ ਬਹੁਤ ਚੰਗੀਆਂ ਚੀਜ਼ਾਂ ਮੈਂਸ਼ਨ ਕੀਤੀਆਂ ਗਈਆਂ ਨੇ। ਤੇ ਸੋ ਆਪਾਂ ਅੱਗੇ ਵਧਦੇ ਹਾਂ ਜੀ, ਤੇ ਅੱਗੇ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਐਗਜ਼ੀਬਿਸ਼ਨਸ ਨੇ। ਸੋ ਇੱਥੇ ਵੀ ਇਤਿਹਾਸ ਨਾਲ ਸਾਨੂੰ ਜੋੜਿਆ ਗਿਆ, ਇੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ ਗਈਆਂ ਨੇ। ਸੋ ਇੱਥੇ ਫੋਟੋਸ ਨੇ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਜੀ, ਮਹਾਰਾਜਾ ਰਣਜੀਤ ਸਿੰਘ ਇਨ ਹਿਸ ਦਰਬਾਰ। ਸੋ ਸਾਰੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਿਵੇਂ ਜਿਵੇਂ ਆਪਾਂ ਅੱਗੇ ਵੱਧਦੇ ਜਾਂਦੇ ਹਾਂ ਤੇ ਐਗਜ਼ੀਬਿਸ਼ਨਸ ਨੇ ਜਿਹੜੀਆਂ ਹੋਰ ਜ਼ਿਆਦਾ ਵੱਧਦੀਆਂ ਜਾਂਦੀਆਂ ਨੇ। ਸੋ ਬਹੁਤ ਸਾਰੀਆਂ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ ਨੇ। ਸੋ ਭੀੜ ਵੀ ਬਹੁਤ ਹੌਲੀ ਹੌਲੀ ਵੱਧਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਲੋਕ ਆ ਰਹੇ ਨੇ, ਜਾ ਰਹੇ ਨੇ ਐਂਡ ਐਗਜ਼ੀਬਿਸ਼ਨਸ ਦੇਖ ਰਹੇ ਨੇ। ਸੋ ਫਿਲਮਾਂ ਜਿਨ੍ਹਾਂ ਨੇ ਦੇਖਣੀਆਂ, ਜਿਹੜੇ ਸ਼ੌਕੀਨ ਨੇ, ਜਿਨ੍ਹਾਂ ਨੂੰ ਚੰਗਾ ਲੱਗਦਾ ਥੀਏਟਰ ਫਿਲਮਾਂ ਦੇਖਣੀਆਂ, ਸਪੈਸ਼ਲ ਜਿਹੜੀਆਂ ਸਿੱਖ ਇਤਿਹਾਸ ਨਾਲ ਜੁੜੀਆਂ ਹੁੰਦੀਆਂ, ਸੋ ਸਾਰੇ ਦੇਖ ਰਹੇ ਨੇ। ਸੋ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ ਨੇ, ਇਹ ਹੁਣ ਤੁਸੀਂ ਵੀਡੀਓਜ਼ ਦੇ ਜ਼ਰੀਏ ਦੇਖੋਗੇ।
ਸੋ ਸਾਡੇ ਨਾਲ ਨੇ ਪ੍ਰਭਜੀਤ ਸਰ, ਜਿਨ੍ਹਾਂ ਨੇ ਫਿਲਮ ਬਣਾਈ ਹੈ ਰੀਅਲ ਇਨਸੀਡੈਂਟ ਤੇ। ਸੋ ਜਾਣਦੇ ਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸਰ, ਪਲੀਜ਼ ਸਾਨੂੰ ਆਪਣੀ ਫਿਲਮ ਬਾਰੇ ਥੋੜਾ ਜਿਹਾ ਦੱਸੋ।
ਇਸ ਮੈਮ, ਮੇਰੀ ਫਿਲਮ ਦਾ ਨਾਮ ਆ 1 ਮਿੰਟ ਤੇ ਇਹ ਫਿਲਮ ਹੈਗੀ ਆ ਖੰਨਾ ਟ੍ਰੇਨ ਐਕਸੀਡੈਂਟ ਤੇ, ਜਿਹੜਾ ਹੋਇਆ ਸੀ 1988 26 ਨਵੰਬਰ 'ਚ ਪਿੰਡ ਕੌੜੀ ਦੇ ਨੇੜੇ। ਤੇ ਇਹ ਫਿਲਮ ਮੈਂ ਇਸ ਲਈ ਬਣਾਈ ਸੀ ਕਿ ਉਸ ਟਾਈਮ ਫਰੰਟੀਅਰ ਮੇਲ ਤੇ ਆਪਣੀ ਦਰਬਾਰ ਸਾਹਿਬ ਨੂੰ ਜਾ ਰਹੀ ਸੀ ਜਿਹੜੀ ਆਪਣੀ ਸੰਗਤ ਸੀਗੀ, ਤੇ ਦੂਜੇ ਪਾਸੇ ਮਾਤਾ ਵੈਸ਼ਨੋ ਦੇਵੀ ਦੇ ਮੰਦਿਰ ਤੋਂ ਜਾ ਰਹੀ ਸੀ ਕਲਕੱਤੇ ਨੂੰ। ਸੋ ਬੜੀ ਧਾਰਮਿਕ ਸੰਗਤਾਂ ਵਿੱਚ ਬੈਠੇ ਟ੍ਰੇਨਾਂ 'ਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਤੇ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਫਿਲਮ ਥਰੂ ਕਿ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੇ ਕਿਵੇਂ ਸਭ ਤੋਂ ਪਹਿਲਾਂ ਐਕਸੀਡੈਂਟ ਸਪੌਟ ਤੇ ਪਹੁੰਚ ਕੇ ਆਪਣੀ ਟਰਾਲੀਆਂ ਨਾਲ, ਲੰਗਰ ਨਾਲ, ਬਲੈਂਕਟਸ ਦੇ ਕੇ, ਪੂਰਾ ਦੁੱਧ ਪਿਲਾ ਕੇ ਬੱਚਿਆਂ ਨੂੰ, ਔਰ ਉਹਨਾਂ ਨੂੰ ਕਿਵੇਂ ਕੱਢ ਕੇ ਇੱਕ ਇੱਕ ਬੰਦੇ ਦੀ ਹੈਲਪ ਕੀਤੀ ਆ ਬਿਫੋਰ ਐਡਮਿਨਿਸਟ੍ਰੇਸ਼ਨ ਪਹੁੰਚ ਸਕੇ, ਕਿਉਂਕਿ ਐਕਸੀਡੈਂਟ ਹੋਇਆ ਸੀ ਸਵੇਰੇ 3:13 ਤੇ, ਤੋਂ ਐਡਮਿਨਿਸਟ੍ਰੇਸ਼ਨ ਤੋਂ ਬਹੁਤ ਲੇਟ ਪਹੁੰਚੀ ਸੀ। ਉਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਲੋਕ ਸਾਡੇ ਉਹਨਾਂ ਨੇ ਮੰਡੀ 'ਚ ਅੱਧ ਤੋਂ ਉਹਨਾਂ ਦੀ ਖਾਣ ਪੀਣ ਦਾ ਲੰਗਰ ਲਾਇਆ ਤੇ ਏਐਸ ਕਾਲਜ ਖੰਨਾ 'ਚ ਉਹਨਾਂ ਦੀ ਡੈੱਡ ਬੋਡੀਜ਼ ਰਖਾਈਆਂ। ਤੋਂ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸੀ ਕਿ ਜੇ ਪੰਜਾਬ ਦੇ ਲੋਕ ਨੇ ਇਹ, ਜਿਵੇਂ ਉਹਨਾਂ 'ਚ ਇੱਕ ਆਪਣੇ ਆਰਮੀ ਆਫੀਸਰ ਵੀ ਸੀਗੇ ਜਿਨ੍ਹਾਂ ਨੇ ਕਿਹਾ ਵੀ ਸੀਗਾ ਕਿ ਪੰਜਾਬ 'ਚ ਮੈਂ ਸੁਣਿਆ ਸੀ ਕਿ ਰੱਬ ਦੇ ਲੋਕ ਵਸਦੇ ਨੇ ਤੇ ਹੁਣ ਪਤਾ ਲੱਗਿਆ ਪੰਜਾਬ 'ਚ ਰੱਬ ਹੀ ਵਸਦਾ। ਸੋ ਇਹ ਮੇਰਾ ਇੱਕ ਮੈਸੇਜ ਸੀ ਇਸ ਫਿਲਮ ਥਰੂ। ਅਤੇ ਫਿਲਮ ਦਾ ਨਾਮ 1 ਮਿੰਟ ਮੈਂ ਇਸ ਲਈ ਰੱਖਿਆ ਕਿਉਂਕਿ 1 ਮਿੰਟ ਉਹਨਾਂ ਦੇ ਟ੍ਰੇਨ ਐਕਸੀਡੈਂਟ ਦਾ ਟਾਈਮ 1 ਮਿੰਟ ਸੀਗਾ, ਤੋ ਇੱਕ ਸਵਾਰੀ ਨੇ ਟ੍ਰੇਨ ਮਿਸ ਹੋ ਗਈ ਉਹਦੀ ਇੱਕ ਮਿੰਟ ਨਾਲ, ਤਾਂ ਉਹਦਾ ਐਕਸੀਡੈਂਟ 'ਚ ਬਚ ਗਿਆ ਤੇ ਇੱਕ ਬੰਦੇ ਦਾ ਪੂਰਾ ਪਰਿਵਾਰ 1 ਮਿੰਟ ਨਾਲ ਚਲੇ ਗਿਆ। ਸੋ ਇੱਥੋਂ ਜਿਵੇਂ ਆਪਣੇ ਧਰਮ 'ਚ ਵੀ ਕਹਿੰਦੇ ਨੇ ਕਿ ਇੱਕ ਸਵਾਸ ਦਾ ਹੀ ਸਾਰਾ ਖੇਲ ਆ ਜੀਵਨ ਔਰ ਮੌਤ ਦੇ ਵਿੱਚ, ਤੋ ਉਸ ਰਿਗਾਰਡਿੰਗ ਮੈਂ ਇਹ ਕਨਸੈਪਟ ਬਣਾਇਆ ਸੀ ਕਿ 1 ਮਿੰਟ, ਜੋ 1 ਮਿੰਟ ਇੱਕ ਮਤਲਬ ਇੱਕ ਪਰਸਪੈਕਟਿਵ ਦੇਣ ਲਈ ਕਿ 1 ਮਿੰਟ ਦੀ ਕੀ ਕੀਮਤ ਹੁੰਦੀ ਹੈ ਇੱਥੇ।
ਸੋ ਨਾਈਸ ਜੀ, thank you ਜੀ, thank you so much and ਬਹੁਤ ਪਿਆਰਾ ਜੀ, thank you so much.
Thank you ma'am, thank you so much ma'am.
So ਅੱਜ ਅਸੀਂ Sikh arts and film festival ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਸੀਂ ਬਹੁਤ ਸਾਰੀਆਂ ਤਸਵੀਰਾਂ ਤੇ ਵੀਡੀਓਜ਼ ਦੇਖ ਸਕਦੇ ਹੋ। ਆਪਾਂ ਪੂਰਾ ਵੇਰਵਾ ਵੀ ਕਰ ਲਿਆ। ਸੋ ਅੱਜ ਕਿਹੜੀ ਕਿਹੜੀ ਫਿਲਮ ਆ ਜਿਹੜੀ ਇਹਨਾਂ ਨੇ ਦਿਖਾਈ ਆ, ਸੋ ਬਹੁਤ ਸਾਰੀਆਂ ਫਿਲਮਾਂ ਨੇ ਦਿਖਾਈਆਂ ਗਈਆਂ ਨੇ। ਆਪਾਂ ਜੀ ਗੱਲ ਕਰਦੇ ਹਾਂ ਸਰ ਹੁਣਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਚੰਗਾ ਲੱਗ ਰਿਹਾ ਇੱਥੇ ਆ ਕੇ, ਲਾਈਕ ਕਾਫੀ ਚੰਗਾ ਰੌਣਕ ਲੱਗੀ ਹੋਈ ਹੈ। ਸੇ ਹਜੇ ਅਸੀਂ ਸਭ ਗੁਰੂ ਦਾ ਕੇਂਦਰ ਦੇਖ ਕੇ ਆਏ ਹਾਂ, ਜੋ ਫਿਲਮ ਅਸੀਂ ਬਣਾਈ ਹੈ, ਮੈਂ ਬਣਾਈ ਹੈਗੀ ਹੈ। ਸੋ ਇਹ ਇੱਕ ਇੰਸਟੀਟਿਊਟ ਹੈਗਾ ਛਤਰਪੁਰ ਦਿੱਲੀ ਵਿੱਚ, ਜੋ ਕਿ ਵੋਕੇਸ਼ਨਲ ਸਟੱਡੀਜ਼ ਪ੍ਰੋਵਾਈਡ ਕਰਦਾ ਹੈ free of cost from 10th standard to till they are getting placed, and like there's no cost. They provide hostel facilities, and the children are like underprivileged background, and mostly they are like from widows or like whose parents cannot afford the education, and they don't charge anything, and they are like till them like the vocational provide ਕਰਦੇ ਨੇ ਜਦ ਤੱਕ ਉਹ place ਨਹੀਂ ਹੋ ਜਾਂਦੇ ਨੇ, and other career opportunities also.
Okay ਜੀ, ਓਕੇ, ਠੀਕ ਹੈ। ਸੋ ਸਰ, ਇੱਕ ਜਿਹੜਾ ਡਾਇਰੈਕਟਰ ਹੁੰਦਾ ਨਾ, ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਹੈ ਨਾ। ਸੋ ਉਹ ਵੀ ਸੋਚਦਾ ਕਿ ਅਗਰ ਮੈਂ ਕੋਈ ਕੰਮ ਕਰਾਂ ਤਾਂ ਮੈਂ ਕਮਰਸ਼ੀਅਲ ਚੀਜ਼ਾਂ ਉਹਦੇ ਵਿੱਚ ਲੈ ਕੇ ਆਵਾਂ, ਹੈ ਨਾ, ਵੀ ਲੋਕ ਵੱਧ ਦੇਖਣ ਜਾਂ ਮੈਨੂੰ ਵੀ ਕਿਤੇ ਨਾ ਕਿਤੇ ਕਮਾਈ ਹੋਵੇ। ਇਹ ਸੋਚ ਕੇ ਨਹੀਂ ਚੱਲਦੇ ਤੁਸੀਂ?
ਜੀ, ਇਹ ਮੈਂ ਜਦ ਮੈਨੂੰ ਪਤਾ ਚੱਲਿਆ ਕਿ ਇਹ ਸੰਸਥਾ ਇਹੋ ਜਿਹਾ ਕੰਮ ਕਰ ਰਹੀ ਹੈ, ਲਾਈਕ ਅੱਜ ਤੁਸੀਂ ਦੇਖਿਓ ਤੇ ਕੋਈ ਵੀ like nobody wants to give, everybody wants to take. So like ਇਹ ਥਾਟ ਮੈਨੂੰ ਕਾਫੀ ਚੰਗਾ ਲੱਗਿਆ। So I thought like why not to make a film for the audience, by the audience, without any Inspect of like ਕਿ ਕੁਝ ਮਿਲੇਗਾ ਸਾਨੂੰ, like just like to inspire people. Like when I was growing up, ਮੈਨੂੰ ਫਿਲਮਸ ਇੰਸਪਾਇਰ ਕਰਦੀ ਸੀਗੀ, ਉਹੀ ਮੇਰਾ ਮੋਟਿਵ ਹੈ, like I want to just inspire people from my work and films.
ਤੁਹਾਡਾ ਇਹ ਸੁਪਨਾ ਸੀਗਾ ਕਿ ਮੈਂ ਡਾਇਰੈਕਸ਼ਨ ਦੇ ਵਿੱਚ ਜਾਣਾ ਹੈ?
ਜੀ ਬਿਲਕੁਲ ਜੀ, ਲਾਈਕ ਬਚਪਨ ਤੋਂ ਹੀ ਲਾਈਕ ਫਿਲਮਾਂ ਦੇਖ ਕੇ ਵੱਡੇ ਹੋਏ ਹਾਂ ਅਸੀਂ। ਲਾਈਕ ਸਭ ਨੂੰ ਲਾਈਕ ਬੜੀ ਸਕਰੀਨ ਤੇ ਇੱਕ ਸੁਪਨਾ ਹੁੰਦਾ ਸਭ ਦਾ ਕਿ ਉਹਨਾਂ ਦਾ ਕੰਮ ਚੱਲੇ, ਤੇ ਐਂਡ ਲਾਈਕ ਮੈਨੂੰ ਮੇਰੀ ਸਭ ਤੋਂ ਵੱਡੀ ਇਹੀ ਕਮਾਈ ਹੈ ਕਿ ਜਦ ਕੋਈ ਫਿਲਮ ਦੇਖ ਕੇ ਬਾਹਰ ਆਉਂਦਾ ਹੈ, ਉਹ ਕਹਿੰਦਾ ਕਿ ਬਹੁਤ ਅੱਛਾ ਕੰਮ ਲੱਗਿਆ ਸਾਨੂੰ, ਬਹੁਤ ਅੱਛੀ ਲੱਗੀ। ਇਹੀ ਮੈਨੂੰ ਮੇਰੀ ਸਭ ਤੋਂ ਵੱਡੀ ਖੁਸ਼ੀ ਹੈਗੀ ਹੈ।
ਅੱਛਾ ਸਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ, ਕਿੱਥੋਂ ਐਂਡ ਓਵਰ ਸਟੱਡੀ ਕੀਤੀ, ਸਾਨੂੰ ਜ਼ਰੂਰ ਦੱਸੋ ਥੋੜਾ।
ਬੋਰਨ ਐਂਡ ਬ੍ਰੌਟ ਅਪ ਦਿੱਲੀ ਦਾ ਹੈਗਾ। ਫਿਰ ਮੈਂ ਆਪਣੀ BBA Delhi ਤੋਂ ਕੰਪਲੀਟ ਕੀਤੀ। ਉਸ ਤੋਂ ਬਾਅਦ ਮੈਂ ਆਪਣੀ ਫਿਲਮ ਸਟੱਡੀਜ਼ ਲਈ ਬੰਬੇ ਗਿਆ। ਫਿਰ ਉੱਥੇ ਹੀ ਮੈਨੂੰ ਮੇਰੀ ਫੈਕਲਟੀ ਨੇ ਮੇਰੀ ਕੰਮ ਨੂੰ ਦੇਖ ਕੇ ਮੈਨੂੰ ਉਹਨਾਂ ਨੇ ਆਪਣੀ ਫਿਲਮ ਐਡਿਟ ਕਰਨ ਲਈ ਓਪਰਚੁਨਿਟੀ ਦਿੱਤੀ। ਫਿਰ I worked for them. ਫਿਰ ਮੈਨੂੰ ਯਸ਼ਰਾਜ ਵਿੱਚ ਪਲੇਸਮੈਂਟ ਮਿਲੀ। ਉਹਦੇ ਬਾਅਦ ਮੇਰੀ ਇੱਕ ਫਿਲਮ ਮੈਂ ਬਣਾਈ, The Super Sikh, that like went viral all over the world, like US, Germany, ਹਰ ਜਗ੍ਹਾ ਉਹਦੀ ਸਕਰੀਨਿੰਗ ਹੋਈ, and then like and since been working like into films.
So nice sir. ਅੱਛਾ, ਕਿਤੇ ਨਾ ਕਿਤੇ ਜਦੋਂ ਕੋਈ ਚੰਗਾ ਕੰਮ ਕਰਦਾ ਨਾ, ਉਹ ਦੇਖੀ ਜਾਂਦਾ ਆ। ਮੈਂ ਜਾਣਨਾ ਚਾਹਾਂਗੀ ਹੁਣ ਤੱਕ ਦਾ, ਲਾਈਕ ਅੱਜ ਦੇ ਦਿਨ ਤੋਂ ਪਹਿਲਾਂ ਪਹਿਲਾਂ ਹੁਣ ਤੱਕ ਦਾ ਬੈਸਟ ਕੰਪਲੀਮੈਂਟ ਤੁਹਾਡੀ ਜ਼ਿੰਦਗੀ ਦਾ ਕੀ ਰਿਹਾ, ਸਾਨੂੰ ਜ਼ਰੂਰ ਦੱਸੋ, ਜਾਂ ਕਿਹਨੇ ਦਿੱਤਾ ਸੀਗਾ ਵੀ ਇਹ ਮੈਨੂੰ ਯਾਦ ਆ, ਕਦੇ ਨਹੀਂ ਭੁੱਲਦਾ, ਇਹ ਮੇਰੇ ਨਾਲ ਹਮੇਸ਼ਾ ਰਹੂਗਾ।
ਜੀ, ਇਹ ਮੇਰੀ ਫਿਲਮ ਦਾ ਸੁਪਰ ਸਿੱਖ ਦਾ ਹੀ ਸੀਗਾ, ਜਦ ਮੈਨੂੰ ਇੱਕ ਉਹ ਬੇਸਿਕਲੀ ਉਸ ਬੰਦੇ ਤੇ ਉੱਤੇ ਇੱਕ ਸੀਗੀ ਜਿਹਦੇ ਹੱਥ ਨਹੀਂ ਹੈਗੇ, and like some paralyzed person came and he saw the film and he said like ਮੈਨੂੰ ਵੀ ਇਹੋ ਜਿਹਾ ਕੁਝ ਕਰਨਾ ਹੈ, and like I feel like I am wasting my life and I feel inspired, like, and that like almost made me cry after how it went. So that's the biggest compliment for me.
Thank you ਜੀ, thank you so much and all the very best sir, thank you.
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਾਡੇ ਨਾਲ ਇਸ ਪੂਰੇ ਇਵੈਂਟ ਦੇ ਕਰਤਾ ਧਰਤਾ ਓਜਸਵੀ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ?
ਮੈਂ ਠੀਕ ਹਾਂ ਜੀ।
ਥੱਕੇ ਤਾਂ ਨਹੀਂ ਸਵੇਰ ਦੇ?
ਨਹੀਂ ਜੀ, ਅਜੇ ਤੇ ਜੋਸ਼ ਵੱਧ ਰਿਹਾ। ਇਹ ਜਿੰਨਾ ਜਿੰਨਾ ਕੋ ਲੋਕ ਆ ਗਏ ਨੇ ਜੀ, ਮੈਨੂੰ ਲੱਗਦਾ ਹਾਲ ਫੁੱਲ ਚੱਲ ਰਿਹਾ ਸਵੇਰ ਦਾ। ਇੰਨੀ ਦੇਰ ਇੰਨੇ ਲੋਕਾਂ ਦਾ ਜੁੜੇ ਰਹਿਣਾ ਪ੍ਰੋਗਰਾਮ ਦੇ ਨਾਲ ਇੱਕ ਬਹੁਤ ਮੁਸ਼ਕਿਲ ਕੰਮ ਹੈ, ਬਟ ਇਹ ਲੋਕਾਂ ਦਾ ਪਿਆਰ ਹੈ ਕਿ ਮੈਂ ਹਜੇ ਥੀਏਟਰ ਤੋਂ ਬਾਹਰ ਪਾਰਕਿੰਗ ਦੇਖ ਰਿਹਾ ਤੇ ਮੈਨੂੰ ਲੱਗਦਾ ਗੱਡੀ ਅੰਦਰ ਵੜਨ ਦੀ ਵੀ ਜਗ੍ਹਾ ਨਹੀਂ ਬਚੀ ਹੈ। ਤੇ ਇਹ ਲੋਕਾਂ ਦਾ ਪਿਆਰ ਹੈ। ਉਹਨਾਂ ਨੇ ਸਿੱਖ ਲੈਂਸ ਦਾ ਛੇਵਾਂ ਫੈਸਟੀਵਲ ਇੰਡੀਆ ਦੇ ਵਿੱਚ ਹੋ ਰਿਹਾ ਹੈ ਔਰ ਮੈਨੂੰ ਲੱਗਦਾ ਹੈ ਅੱਜ ਤੱਕ ਦਾ ਸਭ ਤੋਂ ਵੱਡਾ ਫੈਸਟੀਵਲ ਸਾਡਾ ਇਸ ਸਾਲ ਹੋ ਰਿਹਾ ਜੀ।
ਬਿਲਕੁਲ ਜੀ, ਬਿਲਕੁਲ। ਮੈਂ ਜਾਨਣਾ ਚਾਹਾਂਗੀ ਇਸ ਇਵੈਂਟ ਬਾਰੇ ਸਰ, ਕਿੰਨੀਆਂ ਕੁ ਫਿਲਮਾਂ ਔਨ ਏਅਰ ਕੀਤੀਆਂ ਗਈਆਂ, ਸੋ ਕਿੱਦਾਂ ਸਿਲੈਕਟ ਕੀਤੀਆਂ ਤੁਸੀਂ ਐਂਡ ਉਹ ਸਾਨੂੰ ਦੱਸੋ ਜੀ।
ਜੀ, ਇਸ ਸਾਲ ਫੈਸਟੀਵਲ ਦੇ ਵਿੱਚ 13 ਫਿਲਮਾਂ ਚਲਾਈ ਜਾ ਰਹੀਆਂ ਨੇ ਔਰ ਇਹਨਾਂ ਦੇ ਵਿੱਚ ਇੰਡੀਆ ਤੋਂ ਫਿਲਮਾਂ ਨੇ, Pakistan ਤੋਂ, ਕੈਨੇਡਾ, ਨੇਪਾਲ, ਯੂਕੇ ਜੀ। ਔਰ ਇਹ ਨਾ ਸਬ ਕੰਟੀਨੈਂਟ ਦੇ ਲਈ ਕਿਊਰੇਟਡ ਫਿਲਮਾਂ ਨੇ। ਸਿੱਖ ਲੈਂਸ ਬਹੁਤ ਸਾਰੀਆਂ ਫਿਲਮਾਂ ਪ੍ਰੋਡਿਊਸ ਕਰਦਾ ਹੈ ਸਾਲ ਦੇ ਵਿੱਚ ਅਤੇ ਲੋਕ ਫੈਸਟੀਵਲ ਨੂੰ ਸਬਮਿਟ ਵੀ ਕਰਦੇ ਨੇ ਅਤੇ ਜਿਹੜੀ ਜੂਰੀ ਹੈਗੀ ਉਹ ਸਿਲੈਕਟ ਕਰਦੀ ਨੇ ਫਿਲਮਾਂ ਅਤੇ ਉਹ ਇੰਡੀਆ ਭੇਜਦੀਆਂ ਨੇ। ਫਿਰ ਇੰਡੀਆ ਦੇ ਹਿਸਾਬ ਨਾਲ ਉਹਨੂੰ ਚੂਜ਼ ਕੀਤਾ ਜਾਂਦਾ ਹੈ ਕਿ ਕੰਟੈਕਸਚੁਅਲੀ ਕਿਹੜੀ ਫਿਲਮ ਇੱਥੇ ਦਿਖਾਉਣੀ ਚਾਹੀਦੀ ਹੈ, ਕਿਹੜੀ ਫਿਲਮ ਨਹੀਂ ਦਿਖਾਉਣੀ ਚਾਹੀਦੀ, ਕਿਉਂਕਿ ਵਰਲਡ ਦੀ ਆਪਣੀ ਆਪਣੀ ਪ੍ਰੋਬਲਮਸ ਵੀ ਹੁੰਦੀਆਂ ਨੇ ਜੀ। ਅਤੇ ਜਿਹੜੀ ਫਿਲਮਾਂ ਸਾਨੂੰ ਲੱਗਦਾ ਹੈ ਕਿ ਇੰਟਰਨੈਸ਼ਨਲ ਲੈਵਲ 'ਤੇ ਸਾਡਾ ਮਾਣ ਉੱਚਾ ਕਰਨਗੀਆਂ, ਔਰ ਅਸੀਂ ਦੋ ਫਿਲਮਾਂ ਦਾ ਇੱਥੇ ਵਰਲਡ ਪ੍ਰੀਮੀਅਰ ਕਰ ਰਹੇ ਹਾਂ। ਇੱਕ ਵਰਲਡ ਪ੍ਰੀਮੀਅਰ ਚੱਲ ਰਿਹਾ ਇੱਕ ਸਵੇਰੇ, ਸਾਕਾ ਸਰਹੰਦ ਦਾ ਮਾਰਟਰਡਮ ਆਫ ਯੰਗਰ ਸਾਹਿਬਜ਼ਾਦੇ, ਜਿਹੜੇ ਕਿ ਐਨੀਮੇਸ਼ਨ ਫਿਲਮ ਹੈਗੀ ਹੈ, ਉਹਦਾ ਵਰਲਡ ਪ੍ਰੀਮੀਅਰ ਹੋ ਕੇ ਹਟਿਆ। ਅਤੇ ਮੈਨੂੰ ਲੱਗਦਾ ਹੈ ਕਿ ਉਸ ਤੋਂ ਜ਼ਿਆਦਾ ਇਮੋਸ਼ਨਲ ਪ੍ਰੀਮੀਅਰ ਮੈਂ ਨਹੀਂ ਦੇਖਿਆ। ਸਾਰੇ ਲੋਕਾਂ ਦੀ ਅੱਖਾਂ ਦੇ ਵਿੱਚ ਨਮੀ ਸੀਗੀ। ਅਤੇ ਹੁਣ ਜਿਹੜੀ ਰਾਹੇ ਨਾਨਕ ਚੱਲ ਰਹੀ ਹੈ, ਉਹਨੂੰ ਵੀ 700-800 ਲੋਕ ਅੰਦਰ ਬੈਠੇ ਦੇਖ ਰਹੇ ਨੇ। ਫੁੱਲ ਡੇ ਬਾਹਰ ਐਗਜ਼ੀਬਿਸ਼ਨ ਲੱਗੀ ਹੋਈ ਹੈ ਜੀ। ਇਹ ਉਹ ਚੀਜ਼ਾਂ ਦੀ ਐਗਜ਼ੀਬਿਸ਼ਨ ਨੇ ਜਿਹੜੀ ਚੀਜ਼ਾਂ ਤੁਹਾਨੂੰ ਮਿਊਜ਼ੀਅਮ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ।
ਮੈਂ ਅੱਗੇ ਜਦੋਂ ਅਸੀਂ ਪੂਰਾ ਵੇਰਵਾ ਕੀਤਾ ਨਾ, ਉਹ ਚੀਜ਼ਾਂ ਦੇਖ ਰਹੇ ਸੀ। ਚਲੋ ਕਿਤਾਬਾਂ, ਅਸੀਂ ਕਹਿੰਦੇ ਹਾਂ ਕਿ ਕਿਤਾਬਾਂ ਦਾ ਮੇਲਾ ਲੱਗਦਾ ਰਹਿੰਦਾ, ਸੋ ਬਟ ਸਾਨੂੰ ਕਿਤਾਬਾਂ ਇੱਥੇ ਵੀ ਮਿਲਦੀਆਂ, ਬਟ ਜਿਹੜੀਆਂ ਐਂਟੀਕ ਚੀਜ਼ਾਂ ਨੇ, ਹੈ ਨਾ, ਜਿਵੇਂ ਅਸੀਂ ਉਹ ਗੱਲ ਕਰੀਏ, ਸੁਰਮੇਦਾਨੀ ਦੀ ਗੱਲ ਕਰੀਏ, ਸਾਨੂੰ ਸਿਰਫ ਗਿਟਾਰ ਪਤਾ ਆ, ਸਾਰੰਗੀ, ਤਬਲਾ ਐਂਡ ਆਲ that ਸਭ ਕੁਝ ਅਸੀਂ ਦੇਖਿਆ, ਰਬਾਬ ਸਾਰਾ, so something very different and ਸੱਚੀ ਉਹ ਕਿਤੇ ਦੇਖਣ ਲਈ ਮਿਲੇਗਾ।
ਜੀ ਜੀ, ਰਬਾਬ ਸਾਰਾ, ਤੰਤੀ ਸਾਜ਼ ਜੀ। ਇਹ ਦੇਖੀਏ, ਇਹ ਚੀਜ਼ਾਂ ਉਹ ਨੇ ਕਿ ਇਹ ਸਾਡਾ ਇਤਿਹਾਸ ਦਾ ਪਾਰਟ ਰਹੀਆਂ ਨੇ ਔਰ ਇਹ ਅੱਜ ਵੀ ਚੀਜ਼ਾਂ ਹੈਗੀਆਂ ਨੇ, ਬਟ ਲੋਕੀ ਹੁਣ ਡਿਜੀਟਾਈਜੇਸ਼ਨ ਵੱਲ ਮੂਵ ਕਰ ਗਏ ਨੇ। ਅਤੇ ਇਹ ਚੀਜ਼ ਫੈਸਟੀਵਲ ਕੀ ਕਰ ਰਹੀ ਹੈ? ਹਰ ਚੀਜ਼ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਪਾਸਟ, ਪ੍ਰੈਜ਼ੈਂਟ ਅਤੇ ਫਿਊਚਰ। ਠੀਕ ਹੈ, ਜੋ ਚੀਜ਼ ਸਾਡਾ ਪਿੱਛੇ ਰਹਿ ਗਿਆ ਉਹਨੂੰ ਅਸੀਂ ਕਿਸ ਤਰੀਕੇ ਬਚਾਈਏ, ਇਸ ਤਰੀਕੇ ਉਹਨੂੰ ਹੈਰੀਟੇਜ ਦੇ ਅੰਡਰ ਕੰਸੀਡਰ ਕਰਕੇ ਉਹਨੂੰ ਬਚਾ ਸਕਦੇ ਹਾਂ। ਉਹਨਾਂ ਚੀਜ਼ਾਂ ਦੇ ਉੱਤੇ ਫਿਲਮਾਂ ਬਣਾ ਸਕਦੇ ਹਾਂ, ਕਿਤਾਬਾਂ ਲਿਖ ਸਕਦੇ ਹਾਂ, ਆਰਟ ਫੋਰਮ ਕ੍ਰੀਏਟ ਕਰ ਸਕਦੇ ਨੇ। ਜੋ ਅਸੀਂ ਪ੍ਰੈਜ਼ੈਂਟ ਹਾਲਾਤ ਦੇਖ ਰਹੇ ਨੇ, ਉਹਨਾਂ ਚੀਜ਼ਾਂ ਦੇ ਉੱਤੇ ਵੀ ਕਹਾਣੀਆਂ ਅਤੇ ਕਿਤਾਬਾਂ ਲਿਖੀਆਂ ਜਾ ਸਕਦੀਆਂ ਨੇ, ਆਰਟ ਬਣ ਸਕਦਾ ਹੈ। ਔਰ ਫਿਊਚਰ ਵੱਲ ਅਸੀਂ ਮੂਵ ਕਰ ਹੀ ਰਹੇ ਹਾਂ, ਉਹਦੇ ਵਿੱਚ ਅਸੀਂ ਔਗਮੈਂਟਡ ਰਿਐਲਿਟੀ, ਆਰਟੀਫਿਸ਼ਅਲ ਇੰਟੈਲੀਜੈਂਸ ਨੂੰ ਯੂਜ਼ ਕਰਕੇ ਜੋ ਵੀ ਨਵੇਂ ਫੋਰਮਸ ਆਫ ਸਟੋਰੀ ਟੈਲਿੰਗ ਨੇ, ਉਹਨਾਂ ਨੂੰ ਵੀ ਇਨਕਰੇਜ ਕਰ ਰਹੇ ਹਾਂ। ਅੰਡਰ ਵਨ ਰੂਫ ਤੁਸੀਂ ਦੇਖੋ, ਅੰਦਰ ਸਿਨੇਮਾ ਵੀ ਚੱਲ ਰਿਹਾ ਹੈ, ਅੰਦਰ ਪਰਫੋਰਮੈਂਸਿਸ ਵੀ ਹੋ ਰਹੀਆਂ ਨੇ, ਅੰਦਰ ਐਗਜ਼ੀਬਿਸ਼ਨ ਵੀ ਲੱਗੀਆਂ ਨੇ ਅਤੇ ਇੰਨੀ ਸਾਰੀ ਦਰਸ਼ਕ ਨਹੀਂ, ਬਹੁਤ ਸਾਰੀ ਸੰਸਥਾਵਾਂ ਵੀ ਸਾਡੇ ਨਾਲ ਜੁੜ ਕੇ ਆਈਆਂ ਨੇ। ਹੁਣੇ ਆਲ ਇੰਡੀਆ ਪਿੰਗਲਵਾੜਾ ਟਰੱਸਟ ਦੇ ਤੁਸੀਂ ਦੇਖੋ ਕਿ ਇੱਕ ਹਜੂਮ ਪੂਰਾ ਦਿੱਲੀਓਂ ਆ ਰਿਹਾ ਹੈ, ਅੰਮ੍ਰਿਤਸਰੋਂ ਆ ਰਿਹਾ, Chandigarh ਓਂ ਆ ਰਿਹਾ, ਜਲੰਧਰੋਂ ਆ ਰਿਹਾ। ਇੰਨੀ ਸੰਸਥਾਵਾਂ ਜੁੜ ਕੇ ਮੈਨੂੰ ਲੱਗਦਾ ਸਵੇਰ ਦੀ ਸੰਸਥਾਵਾਂ ਦੀ ਆਪਣੀ ਗਿਣਤੀ ਲੋਕਾਂ ਦੀ ਜੇ ਮੈਂ ਲੈ ਕੇ ਚੱਲਾਂ ਕਿ 800-900 ਲੋਕ ਤਾਂ ਉਹੀ ਸਵੇਰ ਦੇ ਆ ਕੇ ਗਏ ਨੇ। ਅਤੇ
ਸਾਰਿਆਂ ਨੂੰ ਜੋੜਨਾ ਨਾ ਬੜਾ ਔਖਾ ਹੁੰਦਾ ਆ, ਹੈ ਨਾ, ਹੌਲੀ ਹੌਲੀ ਆਪਣੇ ਨਾਲ ਜੋੜਨਾ। ਸੋ ਤੁਹਾਨੂੰ ਸਿੱਖ ਲੈਂਸ ਨਾਲ ਜੁੜੇ ਕਿੰਨਾ ਟਾਈਮ ਹੋ ਗਿਆ ਸਰ?
ਦੇਖੋ ਜੀ, ਮੇਰਾ ਸਿੱਖ ਲੈਂਸ ਨਾਲ ਰਾਬਤਾ ਹੋਇਆ ਸੀਗਾ 2017 ਦੇ ਵਿੱਚ, ਜਦੋਂ ਮੈਂ ਫਿਲਮਾਂ, ਮਤਲਬ ਮੈਂ ਪੇਸ਼ੇ ਨਾਲ ਮੈਂ ਫਿਲਮ ਡਾਇਰੈਕਟਰ ਹੀ ਹੈਗਾ। ਇਹ ਤਾਂ ਸੇਵਾ ਹੈ ਜਿਹੜੀ ਕਿ ਅਸੀਂ ਕਰ ਰਹੇ ਹਾਂ ਆਪਣਾ ਇੱਕ ਜ਼ਿੰਮੇਵਾਰੀ ਸਮਝ ਕੇ। ਅਤੇ ਮੈਂ ਫਿਲਮਾਂ ਬਣਾਈਆਂ ਸੀਗੀਆਂ ਔਰ ਉਹ ਮੈਂ ਸਾਰੇ ਵਰਲਡ ਦੇ film festivals ਦੇ ਵਿੱਚ ਭੇਜੀਆਂ। ਉਹਨਾਂ ਤੋਂ ਵਿੱਚ ਸਿੱਖ ਲੈਂਸ ਵੀ ਇੱਕ ਫਿਲਮ ਫੈਸਟੀਵਲ ਸੀਗਾ। ਤਾਂ ਮੈਂ ਹਰ ਨਵੇਂ ਫਿਲਮ ਮੇਕਰ ਨੂੰ ਜ਼ਰੂਰ ਸੁਜੈਸਟ ਕਰਾਂਗਾ ਕਿ ਤੁਸੀਂ ਆਪਣੀ ਫਿਲਮਾਂ ਸਿੱਖ ਲੈਂਸ ਦੇ ਵਿੱਚ ਭੇਜੋ।
ਠੀਕ ਹੈ। ਤੇ ਸਾਡੀ ਫਿਲਮਾਂ ਜਿਹੜੀ ਬਣੀਆਂ ਸੀਗੀਆਂ, ਉਹਨਾਂ ਨੂੰ ਸਿਲੈਕਟ ਕੀਤਾ ਗਿਆ, ਉਹ ਚੱਲੀਆਂ ਬੈਕ ਟੂ ਬੈਕ 2-3 ਸਾਲ ਚੱਲੀਆਂ, ਹੋਰ ਫਿਲਮਾਂ ਬਣੀਆਂ, ਚੱਲੀਆਂ। ਫਿਰ ਰਾਬਤਾ ਹੋਇਆ ਔਰ ਅੱਗੇ ਕਾਰਵਾਂ ਵਧਿਆ ਤੇ ਅਸੀਂ 2020 ਦੇ ਵਿੱਚ ਸਿੱਖ ਲੈਂਸ ਇੰਡੀਆ ਦੇ ਵਿੱਚ ਇਨਵਾਈਟ ਕੀਤਾ ਤੇ 2020 ਦੇ ਵਿੱਚ ਪਹਿਲਾ ਫੈਸਟੀਵਲ ਹੋਇਆ, ਫਿਰ 21, 22, 23, 24, 25 ਕਰਕੇ ਛੇਵਾਂ ਹੋ ਗਿਆ। ਹੁਣ ਜਦੋਂ ਅਸੀਂ ਸ਼ੁਰੂ ਕੀਤਾ ਸੀਗਾ ਤਾਂ ਬੜੀ ਹੰਬਲ ਜਿਹੀ ਬਿਗਨਿੰਗ ਸੀਗੀ, ਇੰਨਾ ਵੱਡਾ ਪੈਰਾਫਰਨੇਲੀਆ ਨਹੀਂ ਸੀਗਾ। ਹੁਣ ਜਿਸ ਤਰੀਕੇ ਲੋਕੀ ਵੀ ਅੱਗੇ ਆਉਂਦੇ ਰਹੇ, ਅਸੀਂ ਵੀ ਭਾਗ ਲੈਣਾ, ਅਸੀਂ ਵੀ ਦਿਖਾਉਣਾ, ਅਸੀਂ ਵੀ ਕੁਝ ਕਰਨਾ। ਸਾਡੇ ਕੋਲ ਪਹਿਲੇ ਸਾਲ ਫੈਸਟੀਵਲ ਦੇ ਵਿੱਚ ਐਗਜ਼ੀਬਿਸ਼ਨ ਲਾਉਣ ਨੂੰ ਇੰਨਾ ਕੋਈ ਏਰੀਆ ਹੁੰਦਾ ਸੀਗਾ, ਐਗਜ਼ੀਬਿਟਰ ਨਹੀਂ ਸੀ ਜਾਣਦੇ ਸਿੱਖ ਲੈਂਸ ਕੀ ਹੁੰਦਾ। ਬਟ ਹੁਣ ਇੰਨਾ ਏਰੀਆ ਹੈ, ਇੰਨਾ ਇੰਨਾ ਪਿਆਰ ਹੈ ਕਿ ਸ਼ਾਇਦ ਸਾਨੂੰ ਇਹ ਏਰੀਆ ਘੱਟ ਪੈਂਦਾ, ਬਟ ਸਾਨੂੰ ਕਹਿਣਾ ਪੈਂਦਾ ਜੀ ਥੋੜ੍ਹਾ ਲੈ ਆਓ, ਕੱਟ ਕੇ ਆਓ, ਮੈਨੇਜ ਕਰ ਲਓ। ਬਟ ਇਹ ਚੀਜ਼ ਹੈ ਕਿ ਨਾ ਨਹੀਂ ਕਿਸੇ ਤੋਂ, ਨਾ ਨਹੀਂ ਕਿਸੇ ਨੂੰ ਕਰ ਸਕਦੇ, ਲੋਕਾਂ ਦਾ ਪਿਆਰ ਕਰਕੇ ਹੀ ਸਿੱਖ ਲੈਂਸ ਬਣਿਆ ਹੈ ਜੀ।
All the very very best and thank you so much. I know ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਬਟ ਫਿਰ ਵੀ ਇਹਨਾਂ ਨੇ ਸਾਡੇ ਲਈ ਸਮਾਂ ਕੱਢਿਆ। Thank you so much, sir, and all the very best. So ਅੱਜ ਅਸੀਂ ਪਹੁੰਚੇ ਸੀ ਸਪੈਸ਼ਲ ਇਵੈਂਟ ਦੇ ਉੱਤੇ, ਮਤਲਬ ਕਿ ਫਿਲਮ ਫੈਸਟੀਵਲ ਦੇ ਉੱਤੇ। ਕਿਵੇਂ ਦਾ ਲੱਗਿਆ ਤੁਹਾਨੂੰ ਸਿੱਖ ਲੈਂਸ ਫੈਸਟੀਵਲ, ਜ਼ਰੂਰ ਦੱਸਿਓ। ਉਮੀਦ ਕਰਦੀ ਚੰਗਾ ਲੱਗਿਆ ਹੋਊਗਾ। ਜੁੜੇ ਰਹੋ RozanaSpokesman ਦੇ ਨਾਲ। ਸਤਿ ਸ਼੍ਰੀ ਅਕਾਲ।